ਕੀ ਹੈ ਬਨੇ ਕਰ।
ਖਿਲਾਰ ਗਿਆ ਭਾਜੀ, ਵੇਟ ਕਰ ਲਈਏ।
ਕਰਨ ਆਏ ਤੁਸੀਂ ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਦੇਖੋ, ਜਦੋਂ ਚੋਣ ਮੈਦਾਨ 'ਚ ਹੋਈਏ ਤੇ ਸ਼੍ਰੋਮਣੀ ਅਕਾਲੀ ਦਲ ਨੇ ਮੈਨੂੰ ਖਡੂਰ ਸਾਹਿਬ ਲੋਕ ਸਭਾ ਹਲਕਾ ਤੋਂ ਉਮੀਦਵਾਰ ਬਣਾਇਆ ਤੇ ਜਿਹੜਾ ਸਾਡੇ ਦੇਸ਼ ਦਾ ਇੱਕ ਪ੍ਰੋਸੈਸ ਹੈ, ਉਹਦੇ ਵਿੱਚ ਹਰੇਕ ਉਮੀਦਵਾਰ ਨੂੰ ਇਲੈਕਸ਼ਨ ਲੜਨ ਵਾਸਤੇ ਨਾਮਜ਼ਦਗੀਆਂ ਭਰਨੀਆਂ ਪੈਂਦੀਆਂ ਨੇ, ਕਾਗਜ਼ ਭਰਨੇ ਪੈਂਦੇ ਨੇ ਤੇ ਉਹ ਨਿਯਮਾਂ ਅਨੁਸਾਰ ਜੋ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਨੇ ਉਹਦੇ ਮੁਤਾਬਕ ਭਰਨੇ ਪੈਂਦੇ ਨੇ। ਤੇ ਮੈਂ ਆਪਦੀ ਸਾਰੀ ਫਾਈਲ ਤਿਆਰ ਕਰਕੇ ਜੋ ਕੁਝ ਵੀ ਇਲੈਕਸ਼ਨ ਕਮਿਸ਼ਨ ਵੱਲੋਂ ਹਦਾਇਤਾਂ ਨੇ ਜਾਂ ਮੰਗ ਹੈ, ਉਹ ਮੈਂ ਸਬਮਿਟ ਕਰਨ ਵਾਸਤੇ ਆਇਆ। ਔਰ ਇਹਦੇ ਵਿੱਚ ਮੁੱਖ ਰੂਪ 'ਚ ਇਹੀ ਹੁੰਦਾ ਹੈ ਕਿ ਜਿਹੜੀ ਓਥ ਹੈ, ਜਿਹੜੀ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਰਿਟਰਨਿੰਗ ਅਫੀਸਰ ਨੇ, ਉਹਨਾਂ ਦੇ ਸਾਹਮਣੇ ਹਰ ਇੱਕ ਉਮੀਦਵਾਰ ਨੂੰ ਚੁੱਕਣੀ ਪੈਂਦੀ ਹੈ, ਉਹ ਬਹੁਤ ਜ਼ਰੂਰੀ ਹੁੰਦੀ ਹੈ। ਤੇ ਆਪਦੇ ਨਾਮਜ਼ਦਗੀ ਪੇਪਰ ਦਾਖਲ ਕਰਾਉਣ ਵਾਸਤੇ ਆਏ ਹਾਂ ਤੇ ਸਤਿਗੁਰਾਂ ਦਾ ਓਟ ਆਸਰਾ ਲੈ ਕੇ ਆਏ ਹਾਂ, ਸੰਗਤ ਕੋਲੋਂ ਆਸ਼ੀਰਵਾਦ ਲੈ ਕੇ ਆਏ ਹਾਂ। ਔਰ ਜਿਹੜੀਆਂ ਸਭ ਤੋਂ ਵੱਡੀ ਗੱਲ ਹੈ ਕਿ ਮੈਂ ਤਾਂ ਇੱਕੋ ਗੱਲ ਕਹਿੰਦਾ ਕਿ ਜੇ ਭਾਈ ਤੁਸੀਂ ਮਹਿਸੂਸ ਕਰਦੇ ਜੇ ਕਿ ਮੈਂ ਤੁਹਾਡੀ ਗੱਲ ਜਿਹੜੀ ਹੈ ਪਾਰਲੀਮੈਂਟ ਦੇ ਵਿੱਚ ਯੋਗ ਤਰੀਕੇ ਨਾਲ ਰੱਖ ਸਕਦਾ ਹਾਂ, ਜ਼ੋਰ ਨਾਲ ਰੱਖ ਸਕਦਾ ਹਾਂ, ਔਰ ਮੇਰੀ ਸਮਰੱਥਾ ਬਾਰੇ, ਮੇਰੀ ਸ਼ਕਤੀ ਬਾਰੇ, ਮੇਰੇ ਗੱਲ ਕਰਨ ਦੇ ਤਰੀਕੇ ਬਾਰੇ, ਮੇਰੇ ਅੰਦਾਜ਼ ਬਾਰੇ ਤੇ ਮੇਰੇ ਸਟੈਂਡ ਬਾਰੇ ਤੁਸੀਂ ਸਾਰੇ ਜਾਣਦੇ ਜੇ, ਮੈਂ ਪੰਥ ਤੇ ਪੰਜਾਬ ਉਹਦੇ ਹੱਕਾਂ ਤੇ ਹਿੱਤਾਂ ਲਈ ਜੋ ਤੁਸੀਂ ਮੈਨੂੰ ਸ਼ਕਤੀ ਦਿਓਗੇ, ਉਸ ਸ਼ਕਤੀ ਦੀ ਵਰਤੋਂ ਕਰਦਿਆਂ ਹੋਇਆਂ ਕੇਂਦਰ ਦੀ ਸਰਕਾਰ ਨੂੰ ਜਿਹੜਾ ਆ ਉਹ ਜਵਾਬਦੇਹ ਬਣਾਊਂਗਾ ਔਰ ਜਿਹੜੇ ਪੰਥ ਤੇ ਪੰਜਾਬ ਦੇ ਮਸਲੇ ਨੇ ਉਹਨਾਂ ਨੂੰ ਹੱਲ ਕਰਵਾਊਂਗਾ। ਔਰ ਜਿਹੜੇ ਪੰਜਾਬ ਦੀ ਆਰਥਿਕਤਾ ਨਾਲ ਜੁੜੇ ਹੋਏ ਮਸਲੇ ਨੇ, ਚਾਹੇ ਕਿਸਾਨੀ ਦੇ ਨੇ, ਚਾਹੇ ਮਜ਼ਦੂਰਾਂ ਦੇ ਨੇ, ਚਾਹੇ ਵਪਾਰੀਆਂ ਦੇ ਨੇ, ਚਾਹੇ ਮੁਲਾਜ਼ਮਾਂ ਦੇ ਨੇ, ਚਾਹੇ ਨਰੇਗਾ ਆ, ਚਾਹੇ ਰਾਸ਼ਨ ਕਾਰਡ ਹੈ, ਚਾਹੇ ਕੱਚੇ ਕੋਠਿਆਂ ਦਾ ਪੱਕੇ ਕੋਠਿਆਂ ਦੇ ਨਾਲ ਹੈ, ਟਾਇਲਟਸ ਦਾ ਆ, ਇਹ ਸਾਰੇ ਜਿਹੜੀਆਂ ਜਿਹੜੀਆਂ ਕੇਂਦਰੀ ਸਕੀਮਾਂ ਨੇ ਉਹ ਸਹੀ ਰੂਪ 'ਚ ਸਾਡੇ ਲੋਕਾਂ ਤੱਕ ਪਹੁੰਚਣ। ਔਰ ਜਿਹੜੇ ਡੇਲੀ ਵੇਜਸ ਨੇ ਜਿਹੜੇ ਉਹਨਾਂ ਦੇ ਵਿੱਚ ਚਾਹੇ ਉਹ ਨਰੇਗਾ ਦਾ ਆ, ਚਾਹੇ ਹੋਰ ਜਿਹੜੀਆਂ ਮਜ਼ਦੂਰੀ ਜਿਹੜੀ ਦਿਹਾੜੀ ਹੈ ਕੇਂਦਰੀ ਜਿਹੜੀ ਹੈ ਸਰਕਾਰਾਂ ਦੀ ਜਿਹੜੀ ਹੈ, ਉਹਦੇ ਵਿੱਚ ਭਾਰੀ ਵਾਧਾ ਕਰਾਉਣ ਦੀ ਗੱਲ ਕਰਾਂਗੇ। ਔਰ ਨਾਲ ਹੀ ਜਿਹੜੀ ਪਾਕਿਸਤਾਨ ਦੇ ਰਸਤੇ ਜਿਹੜਾ ਆ ਵਾਹਗਾ ਬਾਰਡਰ ਤੋਂ ਵਪਾਰ ਚੱਲਦਾ ਸੀ ਸਾਡਾ ਇੰਟੀਗ੍ਰੇਟਡ ਚੈੱਕ ਪੋਸਟ ਰਾਹੀਂ ਪਾਕਿਸਤਾਨ ਨੂੰ, ਅਰਬ ਕੰਟਰੀਜ਼ ਨੂੰ, ਮੱਧ ਏਸ਼ੀਆ ਨੂੰ, ਜਿਹੜਾ ਬੰਦ ਕਰ ਦਿੱਤਾ ਗਿਆ, ਜਿਹੜਾ ਕਿ ਹੋਰ ਵਧਾਉਣਾ ਚਾਹੀਦਾ ਸੀ, ਬੰਦ ਹੀ ਕਰ ਦਿੱਤਾ ਗਿਆ। ਉਹਨੂੰ ਜਵਾਬਦੇਹੀ ਕਰਾਂਗੇ ਕਿ ਕਿਉਂ ਬੰਦ ਕੀਤਾ ਗਿਆ ਤੇ ਕੀ ਦਿੱਕਤ ਹੈ ਇੱਥੋਂ ਤੁਹਾਨੂੰ ਸ਼ੁਰੂ ਕਰਨ 'ਚ, ਜਦੋਂ ਕਿ ਉਹਨਾਂ ਕੋਲ ਜਵਾਬ ਕੋਈ ਨਹੀਂ ਹੈਗਾ, ਉਹ ਸ਼ੁਰੂ ਕਰਵਾਵਾਂਗੇ ਜਿਹਦੇ ਨਾਲ ਪੰਜਾਬ ਦੀ ਆਰਥਿਕਤਾ ਜੁੜੀ ਹੋਈ। ਔਰ ਮੇਰਾ ਇੱਕ ਮੇਨ ਏਜੰਡਾ ਜਿਹੜਾ ਆ, ਜੋ ਮੈਂ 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 ਮਹਿਸੂਸ ਕਰਦਾ ਹਾਂ ਕਿ ਪੰਜਾਬ ਤਰੱਕੀ ਤਦ ਕਰੂ ਜੇ ਇੱਥੇ ਭਾਈਚਾਰਕ ਸਾਂਝ ਮਜ਼ਬੂਤ ਹੋਊ, ਜੇ ਸਾਰੇ ਇੱਥੇ ਇੱਕ ਮਿੱਕ ਹੋ ਕੇ ਰਹਿਣਗੇ, ਇੱਕ ਦੂਜੇ ਦਾ ਮਾਣ ਸਤਿਕਾਰ ਕਰਨਗੇ, ਚਾਹੇ ਇੱਥੇ ਕੋਈ ਹਿੰਦੂ ਹੈ, ਚਾਹੇ ਸਿੱਖ ਹੈ, ਚਾਹੇ ਮੁਸਲਮਾਨ ਹੈ, ਚਾਹੇ ਈਸਾਈ ਹੈ। ਤੇ ਦੂਸਰੀ ਗੱਲ ਜਿਹੜੀ ਸਭ ਤੋਂ ਵੱਡੀ ਗੱਲ ਹੈ ਕਿ ਅਮਨ ਤੇ ਚੈਨ, ਸੁੱਖ ਤੇ ਸ਼ਾਂਤੀ ਜਦ ਤੱਕ ਨਹੀਂ, ਜਿਸ ਘਰ 'ਚ ਨਹੀਂ, ਜਿਸ ਪ੍ਰਦੇਸ਼ 'ਚ ਨਹੀਂ, ਜਿਸ ਸੂਬੇ 'ਚ ਨਹੀਂ ਜਾਂ ਜਿਸ ਦੇਸ਼ 'ਚ ਨਹੀਂ, ਇਹ ਕੋਈ ਵੀ ਤਰੱਕੀ ਨਹੀਂ ਕਰ ਸਕਦਾ। ਮੈਂ ਅਮਨ ਤੇ ਚੈਨ ਦਾ ਮਦਈ ਬਣ ਕੇ, ਭਾਈਚਾਰਕ ਸਾਂਝ ਦਾ ਮਦਈ ਬਣ ਕੇ, ਜਿਹੜੇ ਪੰਥ ਤੇ ਪੰਜਾਬ ਦੇ ਮਸਲੇ ਆ ਉਹਦੀ ਆਵਾਜ਼ ਨੂੰ ਬੁਲੰਦ ਕਰੂੰਗਾ। ਤੇ ਮੈਨੂੰ ਆਪਣੇ ਆਪ ਤੇ ਭਰੋਸਾ ਆ, ਸਤਿਗੁਰੂ ਦੀ ਓਟ ਦਾ ਸਦਕਾ, ਸੰਗਤ ਦੇ ਆਸ਼ੀਰਵਾਦ ਦਾ ਸਦਕਾ, ਕਿ ਮੈਂ ਸੰਗਤ ਦੇ ਜਾਂ ਹਲਕਾ ਵਾਸੀਆਂ ਦੇ ਭਰੋਸੇ ਨੂੰ ਕਦੀ ਮੈਂ ਖੋਰਾ ਨਹੀਂ ਲੱਗਣ ਦਊਂਗਾ।
ਪੰਥਕ ਸੀਟ ਦੀ ਗੱਲ ਕੀਤੀ ਜਾ ਰਹੀ ਹੈ ਕਿ ਪੰਥਕ ਸੀਟ ਅੰਮ੍ਰਿਤਪਾਲ ਜਿਹੜੇ ਹੈ ਕਿ ਉਹ ਅਸੀਂ ਪੰਥਕ ਵਾ ਤੇ ਅਕਾਲੀ ਪੰਥਕ ਕਿਹਾ ਜਾ ਰਿਹਾ, ਪਰ ਹੈ ਨਹੀਂ।
ਉਹ ਦੇਖੋ ਜੀ, ਪਤਾ ਕੀ ਹੈ, ਪਤਾ ਨਹੀਂ ਪੰਥਕ ਅਹ, ਕਿਸ ਪੱਖ ਤੋਂ ਬਣ ਜਾਂਦੀ ਹੈ। ਸਾਰੀਆਂ ਪੰਥਕ ਹੈ, ਸਾਰਾ ਪੰਜਾਬ ਹੀ ਗੁਰਾਂ ਦੇ ਨਾਂ ਤੇ ਵਸਦਾ ਹੈ। ਹਾਂਜੀ, ਕੋਈ ਇਹੋ ਜਿਹੀ ਗੱਲ ਤਾਂ ਹੈ ਨਹੀਂ ਗੀ। ਸਮੁੱਚਾ ਪੰਜਾਬ ਹੀ ਜਿਹੜਾ ਆ, ਪਹਿਲਾਂ ਤਰਨਤਾਰਨ ਸੀਟ ਸੀਗੀ, ਉਸ ਸਮੇਂ ਜ਼ਿਆਦਾਤਰ ਇਹਦੇ ਤੇ ਅਕਾਲੀ ਦਲ ਦਾ ਹੀ ਜਿਹੜਾ ਆ ਦਬਦਬਾ ਰਿਹਾ ਆ, ਤੇ ਭੌਂਕੇ ਹੁਣ ਫਿਰ ਜਿਹੜਾ ਆ ਅਕਾਲੀ ਦਲ, ਕਿਉਂਕਿ ਜਿਹੜੀਆਂ ਪਿੱਛੇ ਪਾਰਟੀਆਂ ਸੀਗੀਆਂ, ਚਾਹੇ ਆਪਾਂ ਗੱਲ ਕਰ ਲਈਏ ਦੋ ਹਜ਼ਾਰ ਸਤਾਰਾਂ ਚ ਕੈਪਟਨ ਅਮਰਿੰਦਰ ਸਿੰਘ ਨੇ ਲਾਰੇ ਲਾ ਤੇ ਲੋਕੀ ਲਾਲਾ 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 ਕੈਪਟਨ ਦੇ ਮਗਰ ਭੱਜ ਉੱਠੇ। ਫਿਰ ਭਗਵੰਤ ਮਾਨ ਤੇ ਕੇਜਰੀਵਾਲ ਆ ਗਿਆ ਤੇ ਉਹੀ ਲੋਕ ਜਿਹੜੇ ਆ ਉਹ ਉਧਰ ਨੂੰ ਭੱਜ ਉੱਠੇ। ਹਾਂਜੀ, ਤੇ ਜਿਹੜੇ ਕਾਂਗਰਸ ਦੇ ਮਦਈ ਬਣ ਕੇ ਚੱਲਦੇ ਰਹੇ ਸੀ, ਉਹ ਹੁਣ ਕਈ ਜਿਹੜੇ ਆ ਕਹਿੰਦੇ ਕਿ ਅਸੀਂ ਪੰਥਕ ਹੈ।